ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਪਸ਼ੂ ਪਾਲਕ ਵੀਰਾਂ ਦਾ ਸਵਾਗਤ ਹੈ ਆਪਣੇ ਚੈਨਲ ਭਾਉਆ ਦਾ ਡੇਅਰੀ ਫਾਰਮ ਉਨਾਹਠ ਗਿਆਰਾਂ ਤੇ। ਅੱਜ ਦੀ ਵੀਡੀਓ ਲੱਗੇ ਆ ਬਣਾਉਣ ਪਿੰਡ ਮਾਲਾ ਖੇੜੀ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਵਿੱਚ ਟੋਟਲ ਆਪਾਂ ਤਿੰਨ ਪਸ਼ੂ ਵਿਖਾਵਾਂਗੇ ਤੇ ਆਪਾਂ ਪਹੁੰਚੇ ਆ ਬਾਈ ਸ਼ੇਰੇ ਦੇ ਕੋਲ ਤੇ ਆਜੋ ਕਰਦੇ ਆ ਬਾਈ ਨਾਲ ਗੱਲਬਾਤ ਤੇ ਪੁੱਛਦੇ ਇਹਨਾਂ ਦੀ ਡਿਟੇਲ। ਸਤਿ ਸ਼੍ਰੀ ਅਕਾਲ ਵੀਰ ਜੀ,
ਸਤਿ ਸ਼੍ਰੀ ਅਕਾਲ ਵੀਰ ਜੀ। ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਵਧੀਆ ਵਧੀਆ, ਕਿਰਪਾ ਜੀ ਗੁਰੂ ਰਾਮਦਾਸ ਦੀ।
ਚਲੋ ਕਿਰਪਾ ਹੀ ਚਾਹੀਦੀ ਆ ਜੀ।
ਹਾਂਜੀ ਹਾਂਜੀ।
ਬਾਈ ਆਪਣਾ ਨਾਮ ਤੇ ਐਡਰੈਸ ਦੱਸ ਦਿਓ।
ਨਾਮ ਮੇਰਾ ਸ਼ੇਰਾ ਜੀ, ਪਿੰਡ ਮਾਲਾਗੜੀ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਫੋਨ ਨੰਬਰ ਅਠਾਨਵੇਂ ਇੱਕ ਪੰਤਾਲੀ ਤੇ ਛੇ ਸੌ ਅਠਾਰਾਂ।
ਠੀਕ ਹੈ ਜੀ, ਤੇ ਕਰੀਏ ਸ਼ੁਰੂਆਤ ਜੀ।
ਹਾਂਜੀ ਹਾਂਜੀ, ਕਰੀਏ ਵੀਰ ਜੀ।
ਆ ਦੱਸਿਓ ਪਹਿਲੇ ਨੰਬਰ ਤੇ ਝੋਟੀ।
ਆਪਣੇ ਵੀਰ ਜੀ ਇਹ ਦੂਜਾ ਸੂਆ ਝੋਟੀ ਆ ਤੇ ਛੇ ਮਹੀਨਿਆਂ ਦੀ ਪੂਰੀ ਚੈੱਕ ਪਾਸ ਆ ਤੇ ਪੰਜ ਕਿਲੋ ਦੁੱਧ ਆ ਇਹਦੇ ਕੋਲ ਖੁੱਲਾ ਡੁੱਲਾ ਤੇ ਦੋਵੇਂ ਟਾਈਮ ਦੋਵੇਂ ਟਾਈਮ ਹੀ ਵੀਰ ਜੀ।
ਅੱਛਾ ਜੀ, ਠੀਕ ਹੈ ਠੀਕ ਹੈ ਜੀ। ਤੇ ਦੋਵੇਂ ਟਾਈਮ ਮਿਲਦੀ ਬਾਈ? ਤੇ ਕਿਵੇਂ ਮਿਲਦੀ?
ਆਪਣੇ ਕੋਲ ਵੀਰ ਜੀ ਆਪਾਂ ਪਿਛਲੇ ਘਰੋਂ ਵੀ ਪਹਾੜੇ ਤੇ ਚੋ ਕੇ ਲਿਆਏ ਤੇ ਮੇਰੇ ਕੋਲ ਇਹਨੇ ਸਵੇਰੇ ਮੰਨ ਲਓ ਵੀ ਟੀਕੇ ਤੇ ਮਿਲੀ ਸੀ, ਕੱਲ ਸ਼ਾਮੀ ਪਹਾੜੇ ਤੇ ਮਿਲ ਪਈ ਸੀ।
ਅੱਛਾ ਜੀ, ਠੀਕ ਹੈ ਠੀਕ ਹੈ
ਅਗਲੇ ਦੇ ਘਰ ਜਾ ਕੇ ਇੱਕ ਅੱਧਾ ਡੰਗ ਮੰਨ ਲਓ ਟੀਕਾ ਲਵਾ ਸਕਦੀ ਆ।
ਠੀਕ ਹੈ ਠੀਕ ਹੈ। ਤੇ ਖੋਲੋ ਬਾਈ ਜੀ ਫਿਰ, ਖੋਲ ਕੇ ਵਿਖਾਈਏ।
ਤੇ ਤੁਹਾਨੂੰ ਪਤਾ ਦੂਜੇ ਤੀਜੇ ਦਿਨ ਡੰਗਰ ਕੋਈ ਵੀ ਰਾਸੇ ਪੈ ਜਾਂਦਾ। ਬਾਕੀ ਆਪਾਂ ਖੋਲ ਕੇ ਵਿਖਾਉਂਦੇ ਹਾਂ।
ਹਾਂਜੀ ਹਾਂਜੀ। ਤੇ ਬਾਈ ਸੱਜਰ ਦਾ ਕੀ ਰਿਕਾਰਡ ਇਹਦਾ?
ਸੱਜਰ ਦਾ ਵੀਰ ਜੀ ਇਹਨੇ ਬਾਰਾਂ ਕਿਲੋ ਦੁੱਧ ਭਰਿਆ ਝੋਟੀ ਨੇ।
ਠੀਕ ਹੈ ਠੀਕ ਹੈ ਜੀ।
ਹਾਂਜੀ,
ਲਓ ਜੀ, ਬਾਰਾਂ ਲੀਟਰ ਜਿਹੜਾ ਸੱਜਰ ਦਾ ਰਿਕਾਰਡ ਆ।
ਬਾਕੀ ਕੱਦ ਵਜਨ ਦੀ ਵੇਖੋ ਬਹੁਤ ਚੰਗੀ ਹੈ ਝੋਟੀ।
ਠੀਕ ਹੈ ਜੀ। ਤੇ ਕੱਦ ਵਜਨ ਵੀ ਚੰਗਾ ਤੇ ਨੀਲੀ ਦੇ ਵਿੱਚ ਆ ਗਈ ਆ।
ਹਾਂਜੀ,
ਤੇ ਇਸ ਟਾਈਮ ਜਿਹੜੀ ਕਿੰਨੇ ਬਈ ਕਿੰਨੇ ਚਿਰ ਦੱਸਿਆ ਲਗਭਗ?
ਛੇ ਮਹੀਨਿਆਂ ਦੀ ਪੂਰੀ ਚੈੱਕ ਪਾਸ ਆ।
ਠੀਕ ਹੈ। ਲਓ ਬਾਈ, ਛੇ ਮਹੀਨੇ ਦੀ ਚੈੱਕ ਪਾਸ ਤੇ ਪੰਜ ਲੀਟਰ ਜਿਹੜਾ ਦੁੱਧ ਬਿਲਕੁਲ ਇਹਦੇ ਕੋਲ ਤਿਆਰ ਆ। ਤੇ ਕਰੋ ਜੀ ਚੈੱਕ ਥਣ ਭਾਂਡਾ ਤੇ ਸੱਜਰ ਦਾ ਮਿਲਕ ਰਿਕਾਰਡ ਬਾਰਾਂ ਲੀਟਰ ਬਾਈ ਹੁਣੀ ਦੱਸਦੇ ਆ।
ਫੁੱਲ ਵੀਰ ਜੀ ਫੁੱਲ ਕੱਦ ਵਜਨ ਵਾਲੀ ਆ।
ਘੁਮਾ ਲਿਓ।
ਤੇ ਦੂਜੇ ਸੂਏ ਲਈ ਗਾਂ ਗੱਭਣ ਏ। ਕਰੋ ਬਾਈ ਜੀ ਫੇਸ ਕੁਆਲਿਟੀ ਚੈੱਕ ਤੇ ਥਣਾਂ ਦਾ ਸਾਈਜ਼ ਗਿਆ ਵੀ ਬਹੁਤ ਚੰਗਾ, ਉਹ ਵੀ ਵਿਖਾਉਂਦੇ ਆਪਾਂ ਲਾਗੇ ਤੋਂ ਤੁਹਾਨੂੰ।
ਨਾ ਪੁੱਤ ਓਏ, ਕੋਈ ਨਹੀਂ, ਕੋਈ
ਇਹਨੂੰ ਪਹਿਲਾਂ ਖੋਲ ਲਓ ਬੰਨ ਕੇ ਇਹਨੂੰ
ਲਓ ਬਾਈ ਜੀ, ਕਰੋ ਲਾਗੇ ਤੋਂ ਚੈੱਕ ਥਣ ਭਾਂਡਾ ਤੇ ਬਹੁਤ ਹੀ ਚੰਗਾ ਵਾ।
ਬੰਦ ਕਰ ਲਓ, ਝੋਟੀ ਰਾਹ 'ਚ ਖੋਲ ਲਈਏ ਇੱਕ ਵਾਰੀ।
ਕੋਈ ਨਹੀਂ, ਉਹਨੇ ਖੋਲ ਆਉਣੀ ਵੀਰ ਨੇ ਬੰਨ ਕੇ।
ਚੱਲ ਕਰ ਲਾਂਗੇ।
ਲਓ ਬਾਈ ਜੀ, ਕਰੋ ਇਹਦੇ ਕੱਦ ਕਾਠ ਵੀ ਬਹੁਤ ਚੰਗਾ। ਤੇ ਬਾਈ ਮੁੱਲ ਇਹਦਾ ਹਰ ਕੀ ਕਰਨਾ?
ਮੁੱਲ ਵੀਰ ਜੀ ਆਪਾਂ ਫੰਡਰਾਂ ਵਾਲਾ ਹੀ ਕਰ ਦੇਣਾ ਤੇ ਤੁਹਾਨੂੰ ਪਤਾ ਕਿੱਡੇ ਵੱਡੇ ਕਦਮ ਕੱਦ ਵਜਨ ਵਾਲੀ ਝੋਟੀ।
ਅੱਛਾ ਜੀ, ਹਾਂਜੀ ਹਾਂਜੀ
ਹਾਂਜੀ, ਤੇ ਤਿਆਰ ਹੋਈ ਅੱਜ ਵੀਰ ਜੀ ਸੂਈ ਹੋਵੇ ਤੇ ਤੁਹਾਨੂੰ ਪਤਾ ਵੀ ਨੱਬੇ ਪਚਾਨਵੇਂ ਹਜ਼ਾਰ ਦੀ ਝੋਟੀ ਹੱਦ ਹੈਗੀ ਆ।
ਹਾਂਜੀ ਹਾਂਜੀ,
ਤੇ ਚਲੋ ਆਪਾਂ ਜਾਇਜ਼ ਦੇ ਦੇਣੀ ਆ, ਜਾਇਜ਼ ਮਿਲੀ ਆ ਵੀਰ ਜੀ।
ਠੀਕ ਹੈ ਜੀ,
ਮੁੱਲ ਭਾਵੇਂ ਪਝੱਤਰ ਕਰਾ ਲਓ ਜਿੰਨਾ ਮਰਜ਼ੀ, ਤੇ ਲਾਸਟ ਹਾਂ ਨਾ ਬਾਹਠ ਹਜ਼ਾਰ ਚੋਂ ਦੋ ਸੌ ਰੁਪਈਆ ਛੋਟ ਕਰਨੀ,
ਠੀਕ ਹੈ ਠੀਕ ਹੈ। ਲਓ ਬਾਈ ਜੀ, ਤੋਕੜ ਗੱਭਣ ਤੇ ਬਾਹਠ ਹਜ਼ਾਰ ਚੋਂ ਦੋ ਸੌ ਰੁਪਿਆ ਛੋੜ ਆ।
ਦੋ ਸੌ ਰੁਪਈਆ ਛੋਟ ਹੀ ਕਰਨੀ।
ਤੇ ਆ ਜਾਓ ਹੁਣ ਦੂਜੇ ਨੰਬਰ ਤੇ ਬਾਈ।
ਇਹ ਵੀ ਵੀਰ ਜੀ ਸੇਮ ਹੀ ਆ, ਇਹ ਸਾਢੇ ਪੰਜਾਂ ਮਹੀਨਿਆਂ ਦੀ ਗੱਭਣ ਚੈੱਕ ਪਾਸ ਆ।
ਅੱਛਾ ਜੀ, ਅੱਛਾ ਜੀ,
ਤੇ ਇਹਦੇ ਕੋਲ ਮੰਨ ਲਓ ਤੁਸੀਂ ਚਾਰ ਲਾ ਲਓ, ਪੰਜ ਲਾ ਲਓ, ਜਿਹੜਾ ਮਿੰਤੀ ਵਾਲਾ ਦੁੱਧ ਆ। ਹਾਂਜੀ, ਤੇ ਸਾਢੇ ਪੰਜਾਂ ਮਹੀਨਿਆਂ ਦੀ ਗੱਭਣ ਹੋ ਗਈ ਆ।
ਠੀਕ ਹੈ ਠੀਕ ਹੈ ਜੀ। ਇਹਨੇ ਕਿੰਨਾ ਕਿੰਨਾ ਸੂਆ ਸੂਈ ਹੈ ਬਾਈ?
ਸੂਆ ਵੀਰ ਜੀ ਇਹ ਦੂਜਾ ਸੂਈ ਆ, ਤੀਜੇ ਨੂੰ ਗਾਂ ਗੱਭਣ ਆ ਮੰਨ ਲਓ।
ਠੀਕ ਹੈ ਠੀਕ ਹੈ। ਤੇ ਸੱਜਰ ਨੇ ਕਿੰਨਾ ਕੁ ਭਰਿਆ ਹਰੇ ਨੇ?
ਹਾਂਜੀ, ਸੱਜਰ ਨੇ ਵੀਰ ਜੀ ਇਹਨੇ ਜ਼ਿਆਦਾ ਕਹਿੰਦੇ, ਉਹ ਕਹਿੰਦੇ ਤੇਰਾਂ ਚੌਦਾਂ ਕਿਲੋ ਭਰਿਆ। ਚਲੋ ਆਪਾਂ ਬਾਰਾਂ ਹੀ ਮੰਨ ਕੇ ਲੈਂਦੇ ਆ ਵੀ ਬਾਰਾਂ ਵੀ ਭਰਿਆ ਹੋਵੇ ਤਾਂ ਬਹੁਤ ਹੁੰਦਾ, ਬਾਰਾਂ ਵੀ ਦੁੱਧ।
ਠੀਕ ਹੈ ਠੀਕ ਹੈ ਠੀਕ ਹੈ।
ਹਾਂਜੀ,
ਲਓ ਬਾਈ ਜੀ, ਇਹ ਜੈਡ ਬਲੈਕ ਆ ਗਈ ਆ ਤੇ ਕੱਦ ਕਾਠ ਇਹਦਾ ਵੀ ਬਹੁਤ ਚੰਗਾ ਵਾ।
ਖੋਲ ਕੇ ਵਿਖਾਓ।
ਇਹ ਸਾਢੇ ਪੰਜ ਮਹੀਨੇ ਦੀ ਚੈੱਕ ਪਾ ਤੇ ਚਾਰ ਤੋਂ ਪੰਜ ਲੀਟਰ ਦੁੱਧ ਇਹਦੇ ਕੋਲ ਤਿਆਰ ਆ।
ਕੋਈ ਨਹੀਂ, ਕੋਈ ਨੀ।
ਕੋਈ ਨਹੀਂ ਕੋਈ ਨਹੀਂ, ਤਲਿਆ ਰਹਿ।
ਇਹਦਾ ਬਣਾ ਕੇ
ਤੇ ਇਹਦਾ ਬਾਈ ਹੁਣੀ ਸੱਜਰ ਦਾ ਤੇਰਾਂ ਲੀਟਰ ਜਿਹੜਾ ਮਿਲਕ ਰਿਕਾਰਡ ਦੱਸਦੇ ਆ। ਤੇ ਥਣ ਭਾਂਡਾ ਕਰੋ ਲਾਗੇ ਤੋਂ ਕਰੋ ਚੈੱਕ।
ਥਣ ਭਾਂਡੇ ਦੀ ਵੀਰ ਜੀ ਬੜੀ ਸਾਫ਼ ਆ
ਹੈ ਵੀ ਸਿੰਗਲ ਹੱਡੀ ਆ ਤੇ ਹੈ ਵੀ ਕੱਦ ਕਾਠ ਦੀ ਚੰਗੀ ਆ। ਲਓ ਬਾਈ ਜੀ, ਕਰੋ ਚੈੱਕ, ਘੁਮਾ ਲਓ ਬਾਈ ਜੀ।
ਪੂਰੇ ਫੁੱਲ ਵੀ ਵੱਡੇ ਕੱਦ ਵਜਨ ਵਾਲੀ ਆ ਮੈਂ।
ਠੀਕ ਹੈ, ਠੀਕ ਹੈ ਜੀ। ਲਓ ਬਾਈ ਜੀ, ਕੱਦ ਕਾਠ 'ਚ ਕੋਈ ਸ਼ੱਕ ਨਹੀਂ ਆ ਤੇ ਐਨ ਜੈਡ ਬਲੈਕ ਆ। ਤੇ ਥਣਾਂ ਦਾ ਸਾਈਜ਼ ਗਿਆ ਵੀ ਚੰਗਾ ਲੱਗਾ ਇਹਨੂੰ ਤੇ ਮਿਲਕ ਵੈਨ 'ਚ ਵੀ ਲਾਗੇ ਨੂੰ ਦਿਖਾਉਂਦੇ ਆ।
ਇਹ ਵੀਰ ਜੀ ਚੋਈ ਜੀ ਨਹੀਂ, ਚੋਈ ਦਾ ਕੋਈ ਵੀਰ ਭਰਾ ਅੰਦਾਜ਼ਾ ਲਾਵੇ, ਹੁਣ ਆਪਾਂ ਚੋ ਕੇ ਲਿਆਂਦੀ ਏ, ਕਿਉਂਕਿ ਮਾਲ ਸਾਰਾ ਅੱਜ ਹੀ ਇਕੱਠਾ ਕੀਤਾ।
ਅੱਛਾ ਜੀ, ਠੀਕ ਹੈ, ਠੀਕ ਹੈ ਜੀ,
ਤੁਹਾਨੂੰ ਪਤਾ ਕੱਲ ਆਪਾਂ ਵੀਡੀਓ ਪਾਈ ਸੀ ਤੇ ਕੱਲ ਵਾਲਾ ਮਾਲ ਸਾਰਾ ਆਪਣਾ ਸੇਲ ਹੋ ਗਿਆ ਜੇ।
ਠੀਕ ਹੈ, ਠੀਕ ਹੈ ਜੀ।
ਹਾਂਜੀ
ਤੇ ਇਹਦਾ ਕੀ ਮੁੱਲ ਭਾਜੀ ਯਾਰ, ਇਹਦਾ ਕੀ ਮੁੱਲ ਕਰਨਾ?
ਹਾਂਜੀ ਇਹਦਾ ਵੀਰ ਜੀ ਮੁੱਲ ਜੋ ਮਰਜ਼ੀ ਕਰਾ ਲਓ, ਇਹਦਾ ਵੀ ਸੇਮ ਹੀ ਬਾਹਠ ਹਜ਼ਾਰ ਚੋਂ ਦੋ ਸੌ ਰੁਪਇਆ ਛੋਟ ਕਰ ਦਾਂਗੇ।
ਠੀਕ ਹੈ, ਠੀਕ ਹੈ। ਲਓ ਬਾਈ, ਇਹਦਾ ਵੀ ਬਾਹਠ ਹਜ਼ਾਰ ਚੋਂ ਦੋ ਸੌ ਰੁਪਈਆ ਛੋੜ ਆ।
ਹਾਂਜੀ ਹਾਂਜੀ ਬਾਹਰ ਦੀ ਭਾਵੇਂ ਕੋਈ ਉਹ ਲੈ ਜੇ, ਭਾਵੇਂ ਇਹ ਲੈ ਜੇ, ਫਰਕ ਕਿਉਂ ਵੀ ਥੋੜਾ ਹੀ ਆ, ਉਹ ਛਿਆਂ ਦੀ ਹੈ, ਸਾਢੇ ਪੰਜਾਂ ਦੀ ਆ।
ਠੀਕ ਹੈ, ਠੀਕ ਹੈ ਜੀ, ਠੀਕ ਹੈ, ਠੀਕ ਹੈ।
ਹਾਂਜੀ
ਲਓ ਬਾਈ, ਇੱਧਰ ਨੀਲੀ ਰਾਵੀ ਆ ਗਈ। ਬਾਈ ਦੱਸਿਓ ਆ ਝੋਟੀ ਬਾਰੇ।
ਨੀਲੀ ਰਾਵੀ ਦਾ ਭਾਜੀ ਤੋਹਫਾ ਲਿਆਂਦਾ ਜੇ ਕੱਢ ਕੇ, ਵੀਰ ਭਰਾਵਾਂ ਦੀ ਬੜੀ ਡਿਮਾਂਡ ਰਹਿੰਦੀ। ਕੱਲ ਜਿਹੜੀ ਸ਼ਾਮੀ ਆਪਾਂ ਨੀਲੀ ਰਾਵੀ ਪਾਈ ਸੀ, ਉਹਦੇ ਤੋਂ ਬੜਾ ਫੋਨ ਵਰਿਆ ਵੀਰ ਭਰਾਵਾਂ ਦਾ। ਮੈਂ ਕਿਹਾ ਹੁਣ ਮੱਝ ਇੱਕ ਆ ਤੇ ਦਵਾਂ ਕਿਹਨੂੰ ਕਿਹਨੂੰ, ਲੈਣ ਵਾਲੇ ਫਿਰ ਵੀਰ ਭਰਾ ਜ਼ਿਆਦਾ ਹੀ ਸੀ ਤੇ ਮੱਝ ਇੱਕੋ ਹੀ ਆਪਣੇ ਕੋਲ।
ਠੀਕ ਹੈ, ਠੀਕ ਹੈ, ਠੀਕ ਹੈ ਜੀ।
ਇੱਕ ਅੱਧਾ ਤੋਹਫਾ ਤੁਹਾਨੂੰ ਪਤਾ ਮੈਂ ਕੱਢ ਹੀ ਲਿਆਉਣਾ, ਭਾਵੇਂ ਜਿੱਥੋਂ ਮਰਜ਼ੀ ਕੱਢ ਕੇ ਲਿਆਵਾਂ।
ਲਓ ਬਾਈ ਜੀ, ਇਹ ਵੀ ਬਾਰਡਰ ਏਰੀਏ ਦੀ ਆ। ਲਓ ਬਾਈ ਜੀ, ਕਰੋ ਚੈੱਕ। ਤੇ ਇਹ ਬਾਈ ਸੱਜਰ ਸੂਈ ਆ?
ਬਿਲਕੁਲ ਤਾਜੀ ਸੂਈ ਵੀਰ ਜੀ, ਅਜੇ ਸਾਰਾ ਛੇਵਾਂ ਸੱਤਵਾਂ ਦਿਨ ਹੈ ਸੂਈ ਨੂੰ, ਮੇਲ ਕਾਫ ਆ ਮਗਰ ਵਿਖਾ ਦਿਓ।
ਠੀਕ ਹੈ, ਠੀਕ ਹੈ। ਲਓ ਬਾਈ, ਆਹ ਵਾਲਾ ਇਹਦਾ ਜਵਾਕ ਜੀ ਬਿਲਕੁਲ ਅਜੇ ਤਾਜ਼ਾ ਵਾ ਤੇ ਖੋਲੋ ਬਾਈ।
ਹਾਂਜੀ ਤੇ ਇਹਦੀ ਵੀਰ ਜੀ ਆਪਾਂ ਨਾ ਦੁਪਹਿਰੇ ਦੋ ਢਾਈ ਵਜੇ ਸੌਦਾ ਹੋਇਆ ਸੀ ਕਿਸੇ ਵੀਰ ਕੋਲ ਜਿਹਦੇ ਕੋਲ ਲਈ ਆ, ਉੱਥੇ ਆਪਾਂ ਬਿਲਕੁਲ ਖਾਲੀ ਕਰਕੇ ਲਿਆਂਦੀ ਆ।
ਅੱਛਾ ਜੀ,
ਕੋਈ ਵੀਰ ਭਰਾ ਮੰਨ ਲਓ ਵੀ ਥਣ ਭਾਂਡੇ ਦਾ ਉਸ ਹਿਸਾਬ ਨਾਲ ਅੰਦਾਜ਼ਾ ਲਾਵੇ।
ਠੀਕ ਹੈ, ਠੀਕ ਹੈ। ਤੇ ਇਹਦੇ ਕੋਲ ਕਿੰਨਾ ਇਸ ਮੌਕੇ ਤੇ ਦੁੱਧ?
ਇਸ ਟਾਈਮ ਤੇ ਵੀਰ ਜੀ ਇਹਦੇ ਕੋਲ ਬਾਰਾਂ ਕਿਲੋ ਦੁੱਧ ਹੋਊਗਾ ਜੀ ਪੂਰਾ ਮਿੰਤੀ ਵਾਲਾ।
ਠੀਕ ਹੈ, ਠੀਕ ਹੈ।
ਹਾਂਜੀ ਬਾਕੀ ਖੋਲ ਕੇ ਵਿਖਾਉਂਦੇ ਆਪਾਂ।
ਲਓ ਬਾਈ, ਨਿਸ਼ਾਨੀਆਂ ਨਿਸ਼ੂਨੀਆਂ ਜਿਹੜੀਆਂ ਸਾਰੀਆਂ ਕਵਰ ਕਰਦੀ ਆ ਤੇ ਖੋਲ ਕੇ ਵਿਖਾਉਂਦੇ ਆ।
ਹਾਂਜੀ
ਤੇ ਐ ਮਣਕੀ ਅੱਖ ਤੇ ਸਿੰਗ ਸੁੰਗ ਵੀ ਬਹੁਤ ਚੰਗਾ ਲੱਗਾ ਵਾ। ਇਹ ਕਿੰਨਵਾਂ ਸੂਆ ਸੂਈ ਆ?
ਪੂਰਾ ਵੀਰ ਜੀ ਬ੍ਰੈਡ ਪੀਸ ਜਿਹਨੂੰ ਕਹਿ ਦਿੰਦੇ ਉਹ ਆ ਗਿਆ।
ਇਹ ਮਾ ਸੂਆ ਕਿੰਨਵਾਂ ਸੂਈ ਜੀ?
ਸੂਆ ਵੀਰ ਜੀ ਦੂਜਾ ਸੂਈ ਆ ਤੇ। ਹਾਂਜੀ
ਠੀਕ ਹੈ, ਠੀਕ ਹੈ। ਲਓ ਬਾਈ, ਦੂਜਾ ਸੂਆ ਸੂਈ ਆ ਤੇ ਮੌਕੇ ਤੇ ਜਿਹੜਾ ਬਾਰਾਂ ਲੀਟਰ ਇੱਕੋ ਦੁੱਧ ਤਿਆਰ ਆ ਤੇ ਸੂਈ ਨੂੰ ਕੋਈ ਪੰਜ ਛੇ ਦਿਨ ਦੇ ਆਸ-ਪਾਸ ਟਾਈਮ ਹੋ ਗਿਆ ਵਾ। ਇਹ ਕਿੰਨਾ ਕੁ ਚਵਾਈ ਜਾਊਗੀ ਦੁੱਧ?
ਵੀਰ ਜੀ ਇਹਨੇ ਤੇਰਾਂ ਕਰ ਜੇ ਚੌਦਾਂ ਕਰ ਜੇ ਦੁੱਧ ਇੱਥੇ ਕਿ ਇਹਨੇ ਝੋਟੀ ਨੇ ਦੇਣਾ ਹੀ ਦੇਣਾ।
ਠੀਕ ਹੈ, ਠੀਕ ਹੈ। ਲਓ ਬਾਈ ਜੀ, ਤੇਰਾਂ ਚੌਦਾਂ ਲੀਟਰ ਜਿਹੜਾ ਦੁੱਧ ਚਵਾਈ ਜਾਊਗੀ।
ਇਸ ਟਾਈਮ ਤੇ ਮੰਨ ਲਓ ਵੀ ਬਾਰਾਂ ਕਿਲੋ ਖੁੱਲਾ ਡੁੱਲਾ, ਕੋਈ ਵੀਰ ਭਰਾ ਆਣ ਕੇ ਦੋ ਡੰਗ ਰਹਿ ਗਏ ਆਪਣੇ ਕੋਲ ਤਸੱਲੀ ਕਰਕੇ ਖੜੇ।
ਲੈ ਜਾ।
ਠੀਕ ਹੈ, ਠੀਕ ਹੈ ਜੀ। ਤੇ ਬਾਈ ਬਾਈ ਨੇ ਚਵਾਈ ਜਿਹਦੀ ਕਰਕੇ ਤੇ ਫਿਰ ਲੈ ਕੇ ਆ ਤੇ ਉਸ ਹਿਸਾਬ ਨਾਲ ਕੋਈ ਵੀਰ ਭਰਾ ਅੰਦਾਜ਼ਾ ਲਾਵੇ। ਬਾਕੀ ਥਣ ਭਾਂਡਾ ਜਿਹੜਾ ਬਹੁਤ ਹੀ ਚੰਗਾ ਲੱਗਾ ਵਾ।
ਇਹਦੀ ਵੀਰ ਜੀ ਮਾੜੀ ਜੀ ਆਪਾਂ ਚਵਾਈ ਵਿਖਾਈ ਦਿੰਦੇ ਆ,
ਕੋਈ ਗੱਲ ਨੀ। ਲਓ ਬਾਈ ਜੀ, ਆਪਾਂ ਲਾਈ ਵੀ ਆਪਾਂ
ਚਲੋ ਧਾਰਾਂ ਧੁਰਾਂ ਮਾਰ ਕੇ ਵਿਖਾ ਦਿੰਦੇ ਆ ਤੇ ਬੰਨੋ ਉੱਥੇ
ਤੇ ਨਾੜਾਂ ਨੂੜਾਂ ਜਿਹੜੀਆਂ ਹਵਾਨੇ ਦੇ ਬਹੁਤ ਹੀ ਚੰਗੀਆਂ ਆ ਗਈਆਂ ਇਹਦੇ, ਐਨ ਫੂਲ ਤੱਕ ਹੀ ਨਿਸ਼ਾਨੀਆਂ ਕਵਰ ਕਰਦੀ ਆ। ਇੱਧਰ ਵੀ ਦਿਖਾਇਓ ਜਿਹੜਾ ਨਾੜਾਂ ਨਾੜਾਂ ਤੇ ਧਾਰ ਚਵਾ ਲਿਓ ਮਾੜੀ ਜਿਹੀ।
ਨਾੜਾਂ ਵੀਰ ਜੀ ਐਨ ਹਿਸਾਬ ਨਾਲ ਬਿਜਲੀ ਘਰ ਬਣਿਆ ਤੇ।
ਲਓ ਬਾਈ ਜੀ, ਕਰੋ ਨਾੜਾਂ ਨੂੜਾਂ ਜਿਹੜੀਆਂ ਹਵਾਨੇ ਦੇ ਬਹੁਤ ਹੀ ਚੰਗੀਆਂ ਵਾ।
ਹਾਂਜੀ
ਇਹਦੀ ਆਪਾਂ ਲਾਈਵ ਵੀ ਚਵਾਈ ਦਿਖਾ ਦੇਣੀ ਤੁਹਾਨੂੰ ਵੀਡੀਓ ਦੇ ਵਿੱਚ ਹੀ।
ਨਹੀਂ ਵੀਰ ਜੀ ਆਪਾਂ ਮੰਨ ਲਓ ਵੀ ਚੋਈ ਵੀ ਉੱਥੇ ਦੋ ਵਜੇ ਦੇ ਕਰੀਬ,
ਅੱਛਾ ਜੀ,
ਧਾਰਾਂ।
ਤੇ ਜਿੰਨਾ ਵੀ ਆਪਾਂ ਧਾਰਾਂ ਧੁਰਾਂ ਜਿੰਨੀ ਵੀ ਮੰਨ ਲਓ ਚਵਾਈ ਵਿਖਾ ਦਿੰਦੇ ਆ।
ਠੀਕ।
ਠੀਕ ਹੈ ਠੀਕ ਹੈ ਜੀ।
ਓਏ ਫੜਾ ਦੋ ਬਾਈ। ਮਿਲਦਾ ਦੁੱਧ ਮੰਗਦੇ।
ਇਹ ਇਹ ਵੇਲੇ ਦੁੱਧ ਨੂੰ ਕਾਹਲਾ ਪੈ ਜਾਂਦਾ ਜੀ।
ਅੱਛਾ ਅੱਛਾ।
ਹਾਂਜੀ, ਇਹਨੂੰ ਜਦੋਂ ਬਾਲਟੀ ਦੇਖਦੀ ਹੈ। ਇਹ ਕਿਹੜੇ ਵਾਲਾ ਹੋਵੇ, ਮੇਰੇ ਗਾੜੀ ਆ ਜੇ ਬਸ।
ਇਹਨੂੰ ਉਧਰ ਦੋ ਮਿੰਟ ਬਾਈ ਬਾਹਰ ਕੱਢਿਆ ਇਹਨੂੰ।
ਜੇ ਵੈਸੇ ਦਬਕਾ ਮਾਰ ਦੋ ਨਾ ਬਹਿ ਜਾਣਾ।
ਦਬਕਾ ਮਾਰ ਮਾੜਾ ਜਿਹਾ।
ਲਓ ਬਾਈ ਜੀ, ਇੱਧਰ ਜਿਹੜਾ ਹਸਕੀ ਆ ਮੇਲ ਕਾਫ ਇਹਨਾਂ ਕੋਲ, ਤੇ ਦੁੱਧ ਵੇਖ ਕੇ ਤਾਂ ਬੰਦਾ ਚਾਂਗਰਾ ਮਾਰਨਾ।
ਹਾਂ,
ਹਾਂ।
ਮੰਗਦਾ ਹੀ ਦੁੱਧ।
ਹੂੰ।
ਸਿਆਣੇ ਬੜੇ ਹੁੰਦੇ ਆ। ਪਸਮ ਵੀ।
ਵਾਹ ਪਸਮ ਚੱਲੀ ਮੈਂ ਮਾੜਾ ਜਿਹਾ ਬੱਚੇ ਨੂੰ। ਹਾਂ ਬੰਨਿਓ।
ਥੋੜਾ ਮਾੜਾ ਜਿਹਾ ਸਾਈਡ ਤੇ ਉਹਦੇ ਪਸਮਾ ਆਪਾਂ ਦਿਖਾਉਂਦੇ ਆ। ਲਓ ਬਾਈ, ਕਰੋ ਲਾਗੇ ਤੋਂ ਚੈੱਕ ਥਣਾਂ ਦਾ ਪਸਮਾ, ਐਨ ਕੱਲਾ ਕੱਲਾ ਗੱਡਿਆ ਪਿਆ ਵਾ। ਤੇ ਬਾਕੀ ਜਿਹੜੀਆਂ ਨਾਲਾਂ ਨੂਲਾਂ ਕਰੋ ਚੈੱਕ, ਐਨ ਜਾਲ ਵਿਛਿਆ ਵਾ।
ਥਣ ਬਹੁਤ ਸੋਹਣਾ ਕੱਢਦੀ ਝੋਟੀ ਇਹ।
ਲਓ ਬਾਈ ਜੀ, ਕਰੋ ਚੈੱਕ ਅਗਲੇ ਥਣਾਂ ਦੀ ਚੁਆਈ ਆ। ਐਨ ਬਿਲਕੁਲ ਗੋਲ ਧਾਰਾਂ ਤੇ ਐਨ ਮੋਟੀਆਂ ਧਾਰਾਂ, ਪੋਲੀ ਚੁਆਈ ਆ। ਤੇ ਬਈ ਸਾਰੀ ਚੁਆਈ ਕਰਨੀ ਇਹਦੀ?
ਕਰਾ ਦੋ ਵੀਰ ਜੀ, ਕੋਈ ਗੱਲ ਨਹੀਂ, ਦੋਨਾਂ ਦੀ ਦਿੰਦੀ ਆਪਾਂ।
ਠੀਕ ਹੈ ਠੀਕ ਹੈ ਜੀ।
ਕੁਝ ਕੁ ਉੱਥੇ ਚੋਈ ਆਪਾਂ, ਕੁਝ ਇੱਥੇ ਹੁਣ ਚੋ ਦੇਣੀ ਹੈ, ਦੋਹਰੇ ਹਿਸਾਬ ਨਾਲ ਚੋਈ ਚੱਲੀ ਮੱਝ।
ਠੀਕ ਹੈ ਠੀਕ ਹੈ। ਕਰੋ ਚੈੱਕ, ਐਨ ਦੀ ਸੀਲ ਆ। ਤੇ ਕਿੰਨੀ ਕੁ ਹੋਊਗੀ ਗਾੜੇ ਦੀ?
ਗਾੜ ਵੀਰ ਜੀ ਇਹਦੀ ਮੇਰੇ ਖਿਆਲ ਨਾਲ ਦੋ ਢਾਈ ਕਿਲੋ ਜੇ।
ਠੀਕ ਹੈ, ਠੀਕ ਹੈ।
ਹਾਂਜੀ,
ਲਓ ਬਾਈ, ਦੋ ਢਾਈ ਕਿਲੋ ਗਾੜ ਹੀ ਗਾੜ ਆ।
ਅਜੇ ਆਪਾਂ ਮੰਨ ਲਓ ਵੀ ਡੇਢ ਦੋ ਵਜੇ ਚੋਈ ਆ, ਫਿਰ ਵੀ ਡੇਢ ਕਿਲੋ ਗਾੜ ਦੇ ਦੇ ਲੱਗੀ ਪਈ ਦੁੱਧ।
ਅੱਛਾ ਜੀ, ਠੀਕ ਹੈ, ਠੀਕ ਹੈ ਜੀ। ਆਹ ਦਿਖਾ ਦਿਓ ਮਾੜਾ ਜਿਹਾ। ਲਓ ਬਈ, ਆਹ ਡੇਢ ਕੁ ਲੀਟਰ ਦੇ ਆਸ-ਪਾਸ ਜਿਹੜਾ ਹੈਗਾ ਵਾ, ਤੇ ਬਾਈ ਹੋਣੀ ਦੁਪਹਿਰੇ ਦੋ ਵਜੇ ਚਵਾਈ ਕਰਕੇ ਫਿਰ ਲੈ ਕੇ ਆਏ ਇਹਨੂੰ। ਤੇ ਆਹ ਵਾਲੀ ਮਗਰਲੇ ਥਣਾਂ ਦੀ ਚਵਾਈ ਆ, ਤੇ ਇਹ 'ਚ ਵੀ ਬਿਲਕੁਲ ਗੋਲ ਧਾਰਾਂ ਵਾ, ਐਨ ਪੋਲੀਆਂ ਧਾਰਾਂ ਵਾ। ਠੀਕ
ਪੂਰੀ ਫੁੱਲ ਸੇਵਾ ਦੇ ਵੀਰ ਜੀ ਚੌਦਾਂ ਕਿਲੋ ਦੁੱਧ ਪਰ ਝੋਟੀ ਨੇ ਦੇ ਜਾਣਾ ਜੀ।
ਠੀਕ ਹੈ, ਠੀਕ ਹੈ ਜੀ।
ਹਾਂਜੀ,
ਲਓ ਬਾਈ, ਕਰੋ ਚੈੱਕ, ਐਨ ਬਾਲਟੀ ਆਉਂਦੀ ਆ ਮਿੰਟੋ ਮਿੰਟ ਤਾਂ ਨੂੰ, ਐਨ ਰੂੰ ਵਰਗੀ ਚਵਾਈ ਇਹਦੀ।
ਬੱਚੇ ਨੂੰ ਛੱਡ ਦਿਓ
ਠੀਕ ਹੈ, ਠੀਕ ਹੈ, ਕੋਈ ਗੱਲ ਨਹੀਂ।
ਅਜੇ, ਫਿਰ ਵੀ ਚਾਰ ਕਿਲੋ ਝੋਟੀ ਨੇ ਦੁੱਧ ਦਿੱਤਾ ਜੇ।
ਠੀਕ ਹੈ, ਠੀਕ ਹੈ। ਲਓ ਬਾਈ, ਚਾਰ ਲੀਟਰ ਫਿਰ ਵੀ ਦੁੱਧ ਹੈਗਾ, ਤੇ ਅਜੇ ਥਣਾਂ 'ਚ ਦੁੱਧ ਵੀ ਦਿਖਾ ਦਿਓ ਬਾਈ।
ਅਜੇ ਅਜੇ ਵੀਰ ਜੀ ਕਿਲੋ ਦੁੱਧ ਬੱਚੇ ਨੂੰ ਛੱਡਤਾ ਥੱਲੇ। ਮੰਨ ਲਓ ਵੀ ਬਾਰਾਂ ਤੋਂ ਹੋ ਸਕਦਾ ਬਾਹਰ ਹੀ ਦੁੱਧ ਹੋਵੇ, ਨਹੀਂ ਤੇ ਬਾਰਾਂ ਮੰਨ ਕੇ ਕੋਈ ਵੀਰ ਭਰਾ ਜਿਸ ਤਰ੍ਹਾਂ ਮਰਜ਼ੀ ਕੋਈ ਲੈ ਲੇ।
ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ।
ਛੱਡ ਦਿਓ ਬੱਚਾ, ਛੱਡ ਦਿਓ।
ਲਓ ਬਾਈ, ਕਰੋ ਚੈੱਕ, ਪਸ਼ੂ ਬਾਈ ਦੇ ਕੋਲ ਸਾਰੇ ਚੰਗੇ ਆ।
ਮੁੱਲ ਇਹਦਾ।
ਹੈਂ, ਤੇ ਇਹਦਾ ਮੁੱਲ ਬਾਈ ਕੀ ਆ?
ਹਾਂਜੀ।
ਇਹਦਾ ਮੁੱਲ?
ਮੁੱਲ ਵੀਰ ਜੀ ਵੇਖੋ ਝੋਟੀ ਦਾ ਇੱਕ ਵੀਹ ਮੰਗ ਲਈਏ ਤੇ ਇੱਕ ਵੀਹ ਮਿਲ ਜਾਣਾ।
ਅੱਛਾ ਜੀ।
ਤੇ ਫਿਰ ਮੈਂ ਲਾਸਟ ਵਾਲੇ ਪਾਸੇ ਨਹੀਂ ਆਉਂਦਾ ਹੁੰਦਾ, ਮੈਂ ਫਿਕਸ ਵਾਲੇ ਪਾਸੇ ਆਉਂਦਾ, ਤੁਹਾਨੂੰ ਵੀ ਪਤਾ।
ਹਾਂਜੀ ਹਾਂਜੀ।
ਹਾਂਜੀ, ਮੁੱਲ ਵੀਰ ਜੀ ਜੋ ਮਰਜ਼ੀ ਭਾਵੇਂ ਡੇਢ ਕਰਾ ਲਓ, ਇੱਕ ਵੀਹ ਕਰਾ ਲਓ, ਲਾਸਟ ਇੱਕ ਪੰਜ ਦੀ ਝੋਟੀ ਦੇਣੀ ਆ, ਦੋ ਸੌ ਰੁਪਈਆ ਛੋਟ ਕਰ ਦੇਣਾ।
ਅੱਛਾ ਜੀ। ਠੀਕ ਹੈ, ਠੀਕ ਹੈ। ਲਓ ਭਾਜੀ, ਇੱਕ ਲੱਖ ਪੰਜ ਹਜ਼ਾਰ ਚੋਂ ਦੋ ਸੌ ਰੁਪਈਆ ਛੋੜ ਤੇ ਕੱਦ ਕਾਠ ਦੀ ਵੀ ਚੰਗੀ ਆ ਤੇ ਚੌਦਾਂ ਕਿਲੋ ਦੁੱਧ ਚਵਾਈ ਜਾਊਗੀ ਝੋਟੀ, ਪਿਓਰ ਨੀਲੀ ਰਾਵੀ ਦੀ ਆ।
ਦੋ ਸੌ ਰੁਪਈਆ ਛੋਟ ਹੀ ਕਰਨੀ।
ਤੇ ਵੀਡੀਓ ਪੂਰੀ ਵੇਖਣ ਲਈ ਧੰਨਵਾਦ ਆ ਸਾਰੇ ਪਸ਼ੂ ਪਾਲਕ ਭਰਾਵਾਂ ਦਾ।